ਹਾਂਜੀ ਸਰ।
ਇਹ ਜੀ ਇੱਕ ਐਫ ਆਈ ਆਰ ਨੰਬਰ ਚੁਤਾਲੀ ਥਾਣਾ ਸਿਟੀ ਨਵਾਂ ਸ਼ਹਿਰ ਚਾਰ ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀ ਆਈ ਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ, ਇਹ ਬੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ ਗਿਆਰਾਂ ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ ਨੌਂ ਮੁਕੱਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ।
ਸਰ, ਕਿੰਨੇ ਕੇਸਾਂ ਦੇ ਵਿੱਚ ਪੀਓਸੀ ਤੇ ਕਾਹਦੇ ਕਾਹਦੇ ਕੇਸ ਸੀ ਇਹਦੇ ਤੇ?
ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਗਿਆਰਾਂ ਟੋਟਲ ਕੇਸ ਸੀਗੇ, ਇੱਕ ਮੁਕੱਦਮੇ ਦੇ ਵਿੱਚ ਪੀਓ ਸੀਗਾ ਤੇ ਨੌਂ ਐਨਡੀਪੀਐਸ ਦੇ ਪਰਚੇ ਇਸ ਤੇ ਰਜਿਸਟਰ ਸੀਗੇ।
ਸਰ, ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਦ, ਕੀ ਕੁਝ ਬਰਾਮਦ ਹੋਇਆ ਜੀ ਮੁਕੱਦਮੇ?
ਇਹਦੇ ਵਿੱਚ ਹਜੇ ਤੱਕ ਜੀ ਵੈਪਨ ਇੱਕੋ ਹੀ ਹੈਗਾ। ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹਾਂ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਐਸਐਚਓ ਦੀ ਗੱਡੀ ਤੇ ਲੱਗਿਆ ਹੈ।
ਸਰ, ਇੰਜਰਡ ਕਿੱਥੇ ਹੋਇਆ ਹੈ ਜੀ?
ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੀ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ, ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ ਉਸ ਤੋਂ ਬਾਅਦ ਤੁਹਾਨੂੰ।
ਸਰ, ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ ਇੰਜਰਡ ਹੋਇਆ?
ਉਸ ਤੋਂ
ਨਹੀਂ ਜੀ, ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ ਐਸਐਚਓ ਦੀ ਗੱਡੀ ਸੀ ਉਹਦੇ ਜਾ ਕੇ ਫਾਇਰ ਲੱਗਿਆ।
ਉਸ ਵੈਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਛ ਸੀਗਾ ਜਾਂ ਮਿਲਿਆ?
ਨਹੀਂ, ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ।
ਤੇ।
ਹਾਂਜੀ ਸਰ। ਸਿੱਧੀ ਕਰਦਾ ਲਿਆ।
ਪਰੇ ਦੋ ਖੜੇ, ਉਹਦੇ ਪਰੇ ਦੋ, ਉਹ ਮੈਂ ਦੇਖੋ ਦੇ ਪਬਲਿਕ ਨੂੰ ਥੋੜਾ ਪਿੱਛੇ ਕਰ ਦੇ ਨਾਲ ਥੋੜਾ ਦੂਰ ਕਰ।
ਸਰ, ਲਗਾ ਦਈਏ ਮੁਲਾਜ਼ਮ। ਹਾਂਜੀ।
ਲਾਈਟ ਬੰਦ। ਅੱਛਾ, ਇੱਥੇ।
ਆਹੋ, ਲੱਗਦਾ। ਹਾਂ ਹਾਂ।